ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਜੀ ਮੇਰੇ ਪਿੰਡ, ਕਿਉਂਕਿ ਉੱਥੇ ਆ ਚਾਚਾ ਜੀ ਦੀ ਅੱਜ ਸ਼ਗਨ ਆ ਚਾਚਾ ਜੀ ਦਾ, ਮੇਰੇ ਚਾਚਾ ਜੀ। ਤੇ ਚਲੋ ਆਪਾਂ ਚੱਲਦੇ ਆਂ ਤੇ ਤੁਹਾਨੂੰ ਵੀ ਸਾਰਾ ਵਲੋਗ ਇੰਜੋਏ ਕਰਵਾਉਂਦੇ ਆ ਤੇ ਚਾਚਾ ਜੀ ਨਾਲ ਵੀ ਮਿਲਾਉਂਦੇ ਆ ਜਿਨ੍ਹਾਂ ਦਾ ਅੱਜ ਸ਼ਗਨ। ਤੇ ਬੜਾ ਮਤਲਬ ਤਿਆਰੀ ਕੀਤੀ ਸੀ, ਪਰ ਵਿੱਚੇ ਮਤਲਬ ਹਸਪੀਟਲ ਦਾ ਪੈ ਗਿਆ। ਪਰ ਇਹ ਕਿ ਚਲੋ ਬਾਬਾ ਜੀ ਦੀ ਕਿਰਪਾ ਨਾਲ ਮੈਰਿਜ ਤੋਂ ਪਹਿਲਾਂ ਪਾਪਾ ਜੀ ਘਰ ਆ ਗਏ ਨੇ ਤੇ ਠੀਕ ਨੇ, ਅੱਗੇ ਨਾਲੋਂ ਫਰਕ ਆ। ਤੇ ਬਾਕੀ ਆਪਾਂ ਹੁਣ ਸਾਰਾ ਵਲੋਗ ਤੁਹਾਨੂੰ ਉੱਥੇ ਜਾ ਕੇ ਵਿਖਾਵਾਂਗੇ ਤੇ ਪਲੀਜ਼ ਵਲੋਗ ਦੇ ਨਾਲ ਤੁਸੀਂ ਸਾਰਿਆਂ ਨੇ ਬਣੇ ਰਹਿਣਾ ਵਾ। ਹੁਣ ਮੈਂ ਚੱਲੀ ਆ ਬਾਜ਼ਾਰ, ਥੋੜਾ ਜਿਹਾ ਕੰਮ ਸੀ, ਤੇ ਫਿਰ ਬਾਜ਼ਾਰ ਤੋਂ ਆਣ ਕੇ ਆਪਾਂ ਹੋਵਾਂਗੇ ਰੈਡੀ ਸਾਰੇ ਜਾਣੇ ਤੇ ਫਿਰ ਆਪਾਂ ਜਾਵਾਂਗੇ। ਤੇ ਜੇ ਪੋਸੀਬਲ ਹੋਇਆ ਤੇ ਆਪਾਂ ਉੱਥੇ ਰਵਾਂਗੇ, ਨਹੀਂ ਤੇ ਫਿਰ ਘਰ ਵਾਪਸ ਆ ਜਾਵਾਂਗੇ ਤੇ ਫਿਰ ਦੇਖਾਂਗੇ ਕੱਲ ਨੂੰ ਜਾਣਾ ਕਿ ਕਿੱਦਾਂ। ਤੇ ਬਾਕੀ ਚਲੋ ਨਾਲ ਨਾਲ ਅਪਡੇਟ ਤੁਹਾਨੂੰ ਦੇਈ ਜਾਵਾਂਗੇ। ਵਲੋਗ ਐਂਡ ਤੱਕ ਜ਼ਰੂਰ ਵੇਖਿਓ, ਬਹੁਤ ਵਧੀਆ ਵਲੋਗ ਹੋਊਗਾ। ਤੇ ਚਲੋ ਜੀ, ਮੈਂ ਹੁਣ ਹੋ ਗਈ ਆ ਰੈਡੀ ਤੇ ਆਪਾਂ ਚੱਲੇ ਆ ਸਾਰੇ ਜਾਣੇ ਸ਼ਗਨ ਤੇ, ਤੇ ਉੱਥੇ ਜਾ ਕੇ ਪੂਰਾ ਵਲੋਗ ਤੁਹਾਨੂੰ ਵਿਖਾਵਾਂਗੇ। ਮੰਮਾ ਪਾਪਾ ਵੀ ਰੈਡੀ ਹੋ ਗਏ ਆ, ਉਹ ਤੁਸੀਂ ਪਹਿਲੀ ਕਲਿੱਪ 'ਚ ਵੇਖ ਲਿਆ ਵਾ। ਤੇ ਮੈਂ ਫੁੱਲ ਸੂਟ ਆਪਣਾ ਤੁਹਾਨੂੰ ਦਿਖਾਉਣੀ ਆ। ਤੇ ਚਲੋ ਜੀ।
ਸੋਹਣਾ ਸੋਹਣਾ ਚੁੰਮਾ ਰਹੀ ਹੋਈ ਸੋਹਣਾ ਗੱਡਾ ਵਾ। ਚੱਲ ਟਕ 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 ਟਕ। ਐਕਟਿੰਗ ਐਕਟਿੰਗ।
ਹਾਂ ਹਾਂ ਕਿੱਕਿਓ, ਮੰਮਾ ਰੈਡੀ ਹੋ ਗਏ ਆ। ਮੰਮਾ ਜੀ ਸਾਡੇ ਹੋ ਗਏ ਰੈਡੀ, ਆਪਾਂ ਚੱਲੇ ਵਿਆਹ। ਪਾਪਾ ਤੁਸੀਂ ਵੀ ਹੋ ਗਏ ਸੀ ਰੈਡੀ?
ਮੈਂ ਰੈਡੀ। ਸਿੰਮੋ ਦੇ ਵੇ ਐਕਟਿੰਗ। ਸਿੰਮੋ ਸਿੰਮੋ ਵਾਹ ਸਿੰਮੋ, ਓਹ ਓਹ।
YouTube ਤੇ ਵੇਂਦੀ ਰਹਿੰਦੀ ਸ਼ੋਰਟਸ।
ਚੱਲ ਫੇਰ ਕਿੱਦਾਂ ਕਰ।
ਚਲੋ ਚੱਲੀਏ। ਫੁੱਲ ਫੋਟੋ ਨਹੀਂ ਆਉਣ ਡਈ ਤੇ ਫੁੱਲ ਫੋਟੋ ਹੁਣ ਮੈਂ ਪਿੰਡ ਜਾ ਕੇ ਵਿਖਾਵਾਂਗੀ ਫੁੱਲ ਸੂਟ ਦੀ।
ਮੈਂ ਰੋਣ ਲੱਗ ਪਿਆ ਮੈਨੂੰ ਪਪਲਾ।
ਦਮਨ ਤਿਆਰ ਨਹੀਂ ਹੋਇਆ ਤੂੰ ਹਲੇ? ਹੋ ਜਾ ਨਾ ਹੀ ਨਾ।
ਆ ਜੀ ਸਿੰਮੂ, ਆ ਸਿੰਮੂ।
ਓ ਚਲੋ ਚਲੋ ਪਾਪਾ ਜੀ, ਚਲੋ।
ਚੱਲ ਨਾਨੀ ਕੋ। ਨਹੀਂ ਨਹੀਂ ਪੁੱਤ, ਤੁਰ ਕੇ।
ਬਹੁਤ ਤੁਰ ਕੇ ਜਾਣਾ ਵਾ।
ਪੁਲਿਸ ਵਾਲੇ ਨੇ ਆ ਜਾਣਾ।
ਓਏ ਕਿੱਕਾ ਜਿਹਾ, ਓਏ ਕਿੱਕਾ ਜਿਹਾ।
ਠੀਕ ਹੋ? ਵਿਆਹ ਵੇਖਣ ਚੱਲੀਏ? ਬਰਫੀ ਲੈ ਕੇ ਆਵਾਂ? ਖਾਣੀ? ਹੱਥ ਸੁੱਟ ਦੋ ਇੱਕ ਵਾਰੀ। ਮੈਂ ਆਉਣੀ ਆ ਪਕੌੜੇ ਖਾ ਕੇ। ਠੀਕ ਹੈ, ਮੈਂ ਉਧਰ ਵੇਖੂੰਗੀ। ਮੰਮਾ ਚਲੋ ਫਿਰ ਚੱਲੀਏ ਆਪਾਂ।
ਉਹ ਠੰਡਾ ਪੀ ਕੇ ਜਾਏ ਲੈ।
ਚਲੋ ਬਹਿ ਜਾਓ ਫਿਰ, ਬਹਿ ਜਾਓ।
ਨਹੀਂ, ਮੀਟ ਨੂੰ ਨਹੀਂ ਖਾਣਾ।
ਬਹਿ ਜਾਓ ਭਾਜੀ।
ਹਾਂ, ਮੀਟ ਨੂੰ ਨਹੀਂ ਖਾਣਾ।
ਇਹ ਡੋਗੀ ਨਾ ਖੇਡਣ ਡੀਆਂ ਸੀ ਬਾਹਰ।
ਦਾਦੀ ਨੂੰ ਨਹੀਂ।
ਜਾਣੇ ਜਾਣੇ, ਉਹ ਠੰਡਾ ਪੀ ਲਓ, ਮਿਮਕਾ ਪੀ ਲਓ, ਮਿਮਕਾ ਪੀ ਕੇ ਜਾਏ।
ਠੀਕ ਨਹੀਂ, ਨਹੀਂ ਚੱਲ ਗੱਲ ਇਹ ਤੋਂ ਬਾਅਦ ਤੈਨੂੰ ਦੱਸਦਾ, ਤੂੰ ਆਪੇ ਸੁਣਾ ਦੇ ਦਿੱਤਾ।
ਜੀ ਨੂੰ ਹੈਲੋ, ਹਾਏ। ਇਹ ਭੂਈ ਜੀ ਮੇਰੇ ਨਾ ਬਚਪਨ ਦੀਆਂ ਪ੍ਰੈਕਟੀਕਲਾਂ ਬਹੁਤ ਬਣਾ ਕੇ ਦਿੰਦੇ ਨੇ। ਸਾਰੀਆਂ ਭੂਈ ਜੀ ਬਣਾ ਕੇ ਦਿੰਦੇ ਹੁੰਦੇ ਸੀ। ਜਦੋਂ ਇਹਨਾਂ ਦਾ ਵਿਆਹ ਹੋ ਗਿਆ, ਮੈਂ ਬੜਾ ਰੋਈ। ਮੈਂ ਕਿਹਾ ਹਾਏ, ਮੇਰੀਆਂ ਪ੍ਰੈਕਟੀਕਲਾਂ ਕਿੰਨੇ ਬਣਾਉਣੀਆਂ? ਬੜਾ ਰੋਈ ਹਾਂ ਨਾ। ਅੱਜ ਹੁਣ ਆ ਵੇਖੋ ਛੋਟੀਆਂ ਛੋਟੀਆਂ ਭੂਈ।
ਉਹ ਇੱਕ ਕਿੱਡਾ ਸੋਹਣਾ।
ਫੁੱਫੜ ਜੀ, ਸਤਿ ਸ਼੍ਰੀ ਅਕਾਲ।
ਵੇ ਸਿਮੋ ਨਾ ਕਰ।
ਕਿੱਥੇ ਹੈ ਵਨਰਾਜ? ਬਾਹਰ ਚਲ ਗਿਆ। ਉਹਦਾ ਅੱਜ ਐਗਜ਼ਾਮ ਹੀ ਹੈ ਨਾ। ਠੀਕ ਆ। ਕੀ ਕਹਿੰਦੇ ਡੈਡੀ ਜੀ?
ਮੈਂ ਕਿਹਾ ਵੀ ਵਿਆਹ 'ਚ ਮੈਂ ਕਈ ਬੰਦੇ ਵੇਖੇ ਆ ਤੇ ਤੁਸੀਂ ਥੋੜਾ ਥੋੜਾ ਕਰਕੇ ਕੜਾਹ ਲੈ ਲਿਓ, ਖਾਈ ਜਾਓ, ਇਕੱਠਾ ਹੀ ਕਿਲੋ ਪਵਾ ਕੇ ਤੇ ਚਮਚੇ ਨਾਲ ਚੱਲਣ ਦੇ। ਤੇ ਮੈਂ ਹੈਰਾਨ ਰਹਿ ਗਿਆ ਵੀ ਇਹੋ ਜਿਹੇ ਬੰਦੇ ਵੀ ਹੈ ਵੀ ਕੜਾਹ ਕਿਲੋ ਖਾਣ।
ਦੋ ਹੀ ਚਮਚੇ ਹੀ ਬਸ।
ਇਸ ਜ਼ਮਾਨੇ ਦੇ ਵਿੱਚ।
ਦੋ ਹੀ ਚਮਚੇ ਹੀ।
ਕਿਤੇ ਤੇ ਤੂੰ ਤੇ ਐਵੇਂ ਆਪਣਾ ਨਾਂ ਲਈ ਜਾਂਦੀ, ਮੈਂ ਕਿਸੇ ਦਾ ਨਾਂ ਹੀ ਨਹੀਂ ਲਿਆ।
ਮੇਰੇ ਕੜਾਹ ਦੇ। ਅੱਛਾ, ਉਹ ਕਤੂਰੇ, ਉਹ ਡੋਗੀ ਨਾ ਖੇਡਣ ਡਈ। ਉਹ ਆ ਗਿਆ ਈ ਮਗਰ ਆ ਉਹ। ਉਹ ਮਗਰ ਆ ਗਿਆ, ਉਹ ਮਗਰ ਆ ਗਿਆ ਈ, ਉਹ ਤੇ ਉਹਦੀ ਹਵਾ ਹੀ ਟਾਈਟ ਹੋ ਗਈ ਰੀਤ ਦੀ ਤੇ।
ਮੇਰਾ ਪੁੱਤ ਆ। ਓਏ ਨਾ ਨਾ ਨਾ।
ਉਹ ਨਹੀਂ ਆਂਦਾ ਪੁੱਤ।
ਡਰਦੀ ਏ।
ਲਾਡੀ ਕਰਦਾ, ਲਾਡੀ ਕਰਦਾ, ਉਹ ਨਹੀਂ ਪੈਂਦਾ।
ਮੰਮਾ ਦਾ ਬੜਾ ਡੋਗੀ ਡੋਗ ਇਹਨਾਂ ਨਾਲ ਪਿਆਰ ਹੈ, ਡੋਗੀਆਂ ਨਾਲ ਬੜਾ ਰੱਖਦੇ ਮੰਮਾ। ਹੁਣ ਤੇ ਰੱਖਦੇ ਨਹੀਂ ਆ, ਪਹਿਲਾਂ ਬੜਾ ਇਹਨਾਂ ਨੂੰ ਛੋਟੇ ਛੋਟੇ ਕਤੂਰੇ ਰੱਖਣੇ। ਉਹ ਭੋਲੂ ਨਾਲ ਬੜਾ ਮੰਮਾ ਦਾ ਹੁੰਦਾ, ਉਹਦਾ ਵੀ ਬੜਾ ਮੰਮਾ ਨਾਲ ਹੁੰਦਾ ਹੈ।
ਭੋਲੂ ਤੇ ਇਹਦਾ ਉਹ ਖਰਾਬ ਕਰ ਲਿਆ ਪਿਆ ਸੀ। ਕੁੱਤਾ ਤੇ ਬੜਾ ਚੰਗਾ ਸੀ।
ਆਹ ਮੈਂ ਬੜਾ ਚੰਗਾ ਆ ਪਹਿਲਾਂ।
ਬੜਾ ਤੇ ਉਹ ਇਹੋ।
ਉਹਦੀ ਰਾਖੀ ਬੜੀ ਸੀ।
ਰੀਤ, ਰੀਤ, ਕੀ ਖਾਣ ਡਿਆ?
ਮੂੰਹ ਤੇ ਲਾਇਆ ਉਹਦੇ।
ਬੰਦ ਕਰ।